ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਅੰਮ੍ਰਿਤੁ ਵਰਸੈ ਸਹਜਿ ਸੁਭਾਏ, ਗੁਰਮੁਖ ਬਿਰਲਾ ਕੋਈ ਜਨ ਪਾਏ। ਅੰਮ੍ਰਿਤ ਪੀ ਸਦਾ ਤ੍ਰਿਪਤਾਸੇ, ਕਰ ਕਿਰਪਾ ਤ੍ਰਿਸ਼ਨਾ ਬੁਝਾਵਣਿਆ। ਹਉ ਵਾਰੀ ਜਿਉ ਵਾਰੀ, ਗੁਰਮੁਖ ਅੰਮ੍ਰਿਤ ਪੀਆਵਣਿਆ। ਰਸਨਾ ਰਸ ਚਾਕ ਸਦਾ ਰਹਿ ਰੰਗ ਰਾਤੀ, ਸਹਿਜੇ ਹਰ ਗੁਣ ਗਾਵਣਿਆ। ਰਹਾਉ। ਗੁਰ ਪ੍ਰਸਾਦੀ ਸਹਿਜ ਕੋ ਪਾਏ, ਦੁਬਦਾ ਮਾਰੇ ਇਕਸ ਸਿਉ ਲਿਵ ਲਾਏ। ਨਦਰ ਕਰੇ ਤਾਂ ਹਰ ਗੁਣ ਗਾਵੈ, ਨਦਰੀ ਸੱਚ ਸਮਾਵਣਿਆ। ਸਭਨਾ ਉਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਹੈ ਘਨੇਰੀ। ਤੁਝ ਤੇ ਬਾਹਰ ਕਿਛ ਨਾ ਹੋਵੈ, ਗੁਰਮੁਖ ਸੋਝੀ ਪਾਵਣਿਆ। ਗੁਰਮੁਖ ਤਤ ਹੈ ਵਿਚਾਰਾ, ਅੰਮ੍ਰਿਤ ਭਰੇ ਤੇਰੇ ਭੰਡਾਰਾ। ਬਿਨ ਸਤਿਗੁਰ ਸੇਵੇ ਕੋਈ ਨ ਪਾਵੈ, ਗੁਰ ਕਿਰਪਾ ਤੇ ਪਾਵਣਿਆ। ਸਤਿਗੁਰ ਸੇਵੈ ਸੋ ਜਨ ਸੋਹੈ, ਅੰਮ੍ਰਿਤ ਨਾਮ ਅੰਤਰ ਮਨ ਮੋਹੈ। ਅੰਮ੍ਰਿਤ ਮਨ ਤਨ ਬਾਣੀ ਰਤਾ, ਅੰਮ੍ਰਿਤ ਸਹਜ ਸੁਣਾਵਣਿਆ। ਮਨਮੁਖ ਭੂਲਾ ਦੂਜੈ ਭਾਏ ਖਵਾਏ, ਨਾਮ ਨਾ ਲੇਵੈ ਮਰੈ ਬਿਖ ਖਾਏ। ਅਨਦਿਨ ਸਦਾ ਬਿਸਟਾ ਮੈਂ ਵਾਸਾ, ਬਿਨ ਸੇਵਾ ਜਨਮ ਗਵਾਵਣਿਆ।
ਅੰਮ੍ਰਿਤ ਪੀਵੈ ਜਿਸਨੂੰ ਆਪ ਪਿਆਏ, ਗੁਰ ਪ੍ਰਸਾਦੀ ਸਹਿਜ ਲਿਵ ਲਾਇ। ਪੂਰਨ ਪੂਰ ਰਹਾ ਸਭ ਆਪੇ, ਗੁਰਮਤਿ ਨਦਰੀ ਆਵਣਿਆ। ਆਪੇ ਆਪ ਨਿਰੰਜਣ ਸੋਈ, ਜਿਨ ਸਿਰਜੀ ਤਿਨ ਆਪੇ ਗੋਈ। ਨਾਨਕ ਨਾਮ ਸਮਾਲ ਸਦਾ ਤੂੰ, ਸਹਜੇ ਸੱਚ ਸਮਾਵਣਿਆ। ਆਪੇ ਆਪ ਨਿਰੰਜਣ ਸੋਈ, ਜਿਨ ਸਿਰਜੀ ਤਿਨ ਆਪੇ ਗੋਈ। ਨਾਨਕ ਨਾਮ ਸਮਾਲ ਸਦਾ ਤੂੰ, ਸਹਜੇ ਸੱਚ ਸਮਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਉੱਨੀ ਦੇ ਉੱਪਰ ਅੰਕਿਤ ਹੈ। ਆਓ ਸਤਿਗੁਰਾਂ ਦੀ ਕਿਰਪਾ ਨਾਲ ਇਸ ਸ਼ਬਦ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਸਭ ਕਿਰਪਾ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ ਗੁਰਮੁਖ ਅੰਮ੍ਰਿਤ ਪੀਆਵਣਿਆ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਬਲਿਹਾਰ ਜਾਂਦੀ ਹੈ ਜਿਹੜੇ ਗੁਰੂ ਦੇ ਸਨਮੁਖ ਹੋ ਕੇ ਅੰਮ੍ਰਿਤ ਪ੍ਰਾਪਤ ਕਰਦੇ ਹਨ, ਆਪਣੇ ਜੀਵਨ ਨੂੰ ਅੰਮ੍ਰਿਤਮਈ ਬਣਾਉਂਦੇ ਹਨ। ਹਉ ਵਾਰੀ ਜਿਉ ਵਾਰੀ ਗੁਰਮੁਖ ਅੰਮ੍ਰਿਤ ਪਿਆਵਣਿਆ। ਰਸਨਾ ਰਸ ਚਾਕ ਸਦਾ ਰਹਿ ਰੰਗ ਰਾਤੀ। ਤੇ ਉਸ ਮਨੁੱਖ ਦੀ ਜਿਹਨੇ ਜੀਵਨ ਦੇ ਵਿੱਚ ਅੰਮ੍ਰਿਤ ਨਾਮ ਪ੍ਰਾਪਤ ਕੀਤਾ, ਉਹਦੀ ਰਸਨਾ ਹਮੇਸ਼ਾ ਹੀ ਇਸ ਅੰਮ੍ਰਿਤ ਰਸ ਨੂੰ ਪ੍ਰਾਪਤ ਕਰਦੀ ਹੈ, ਉਹਦੇ ਪ੍ਰੇਮ ਦੇ ਵਿੱਚ ਰਤੀ ਰਹਿੰਦੀ ਹੈ। ਰਸਨਾ ਰਸ ਚਾਕ ਸਦਾ ਰਹਿ ਰੰਗ ਰਾਤੀ, ਸਹਿਜੇ ਹਰ ਗੁਣ ਗਾਵਣਿਆ। ਫਿਰ ਉਹ ਆਤਮਿਕ ਡੋਲਤਾ ਦੇ ਵਿੱਚ ਰਹਿ ਕੇ ਪ੍ਰਮਾਤਮਾ ਦੇ ਗੁਣਾਂ ਨੂੰ ਗਹਿਣ ਕਰਦਾ ਹੈ। ਰਹਾਉ।
ਅੰਮ੍ਰਿਤ ਵਰਸੈ ਸਹਜ ਸੁਭਾਏ। ਜਿਹੜਾ ਜੀਵਨ ਆਤਮਿਕ ਅਡੋਲਤਾ ਦੇ ਵਿੱਚ ਹੈ, ਜਿਹੜਾ ਜੀਵਨ ਸਤਿਗੁਰਾਂ ਦੇ ਪਿਆਰ ਦੇ ਵਿੱਚ ਹੈ, ਪ੍ਰੇਮ ਦੇ ਵਿੱਚ ਹੈ, ਉਹਦੇ ਜੀਵਨ ਦੇ ਵਿੱਚ ਹਮੇਸ਼ਾ ਹੀ ਅੰਮ੍ਰਿਤ ਵਰਸਦਾ ਹੈ। ਅੰਮ੍ਰਿਤ ਵਰਸੈ ਸਹਜ ਸੁਭਾਏ। ਪਰ ਸਭ ਕਹਿੰਦੇ ਗੁਰਮੁਖ ਬਿਰਲਾ ਕੋਈ ਜਨ ਪਾਏ। ਪਰ ਕੋਈ ਭਾਗਾਂ ਵਾਲਾ ਕੋਈ ਬਿਰਲਾ ਮਨੁੱਖ ਹੈ ਜਿਹੜਾ ਇਸ ਅੰਮ੍ਰਿਤ ਨਾਮ ਨੂੰ ਪ੍ਰਾਪਤ ਕਰਦਾ ਹੈ। ਤੇ ਜਿਹੜੇ ਪ੍ਰਾਪਤ ਕਰਦੇ ਆ, ਸਤਿਗੁਰੂ ਕਹਿੰਦੇ ਅੰਮ੍ਰਿਤ ਪੀ ਸਦਾ ਤ੍ਰਿਪਤਾਸੇ। ਉਹ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਪੀ ਪੀ ਕੇ ਰੱਜ ਜਾਂਦੇ ਹਨ, ਤ੍ਰਿਪਤ ਹੋ ਜਾਂਦੇ ਹਨ। ਅੰਮ੍ਰਿਤ ਪੀ ਸਦਾ ਤ੍ਰਿਪਤਾਸੇ, ਕਰ ਕਿਰਪਾ ਤ੍ਰਿਸ਼ਨਾ ਬੁਝਾਵਣਿਆ। ਤੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਕਿਰਪਾ ਕਰਦਾ ਹੈ, ਉਹਦੀ ਸਾਰੀ ਤ੍ਰਿਸ਼ਨਾ ਬੁਝਾ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਕਰ ਕਿਰਪਾ ਤ੍ਰਿਸ਼ਨਾ ਬੁਝਾਵਣਿਆ, ਹਉ ਵਾਰੀ ਜਿਉ ਵਾਰੀ ਗੁਰਮੁਖ ਅੰਮ੍ਰਿਤ ਪੀਆਵਣਿਆ। ਰਸਨਾ ਰਸ ਚਾਖ ਸਦਾ ਰਹੇ ਰੰਗ ਰਾਤੀ, ਸਹਜੇ ਹਰ ਗੁਣ ਗਾਵਣਿਆ ਰਹਾਉ। ਗੁਰ ਪ੍ਰਸਾਦੀ ਸਹਿਜ ਕੋ ਪਾਏ। ਕੋਈ ਭਾਗਾਂ ਵਾਲਾ ਹੀ ਹੈ ਜਿਹੜਾ ਗੁਰੂ ਦੀ ਕਿਰਪਾ ਨਾਲ ਆਤਮਿਕ ਅਡੋਲਤਾ ਪ੍ਰਾਪਤ ਕਰਦਾ ਹੈ। ਦੁਬਿਧਾ ਮਾਰੇ ਇਕਸ ਸਿਉ ਲਿਵ ਲਾਏ। ਉਹ ਅੰਦਰੋਂ ਦੁਬਿਧਾ ਖਤਮ ਕਰ ਲੈਂਦਾ ਹੈ। ਕਿਉਂਕਿ ਜਦੋਂ ਅਸੀਂ ਇੱਕ ਦੇ ਨਾਲ ਜੁੜਦੇ ਹਾਂ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਹੈ, ਸਭ ਕਹਿੰਦੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਜਿਸ ਨਾਮ ਅੰਮ੍ਰਿਤ ਵਾਸਤੇ ਅਸੀਂ ਸੰਸਾਰ ਦੇ ਵਿੱਚ ਆਏ ਹਾਂ, ਉਹ ਅੰਮ੍ਰਿਤ ਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਤੇ ਉਸ ਅੰਮ੍ਰਿਤ ਨੂੰ ਪ੍ਰਾਪਤ ਕਰਨ ਲਈ ਕੀ ਕਰਨਾ ਹੈ? ਛੋਡੋ ਬੇਸ, ਬਾਹਰਲੇ ਪਹਿਰਾਵੇ ਛੱਡ ਦਿਓ, ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਉ। ਜਦੋਂ ਤੁਸੀਂ ਦੁਬਿਧਾ ਦੇ ਵਿੱਚ ਹੋ ਤੇ ਤੁਸੀਂ ਉਹਨੂੰ ਪ੍ਰਾਪਤ ਨਹੀਂ ਕਰ ਸਕਦੇ। ਕੀ ਕਰਨਾ? ਕਹਿੰਦੇ ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਘਟ ਮਾਹੀ ਜੀਉ। ਤੇਰੇ ਅੰਦਰ ਤਾਂ ਖੂਹ ਭਰਿਆ ਪਿਆ ਅੰਮ੍ਰਿਤ ਦਾ, ਤੇ ਬਾਹਰ ਭਾਲ ਕਰਦਾ। ਸਭ ਕਹਿੰਦੇ ਅੰਤਰ ਅੰਮ੍ਰਿਤ ਖੂਟਾ ਭਰਿਆ, ਅੰਦਰ ਖੂਹ ਭਰਿਆ ਪਿਆ। ਸ਼ਬਦ ਕਾਢ ਪੀਏ ਪਣਹਾਰੀ। ਜਦੋਂ ਅਸੀਂ ਸ਼ਬਦ ਦੇ ਨਾਲ ਜੁੜਾਂਗੇ, ਪਣਹਾਰੀ ਕਹਿੰਦੇ ਜਿਹੜੇ ਆ ਪਾਣੀ ਖੂਹ ਦੇ ਵਿੱਚੋਂ ਕੱਢਦੀਆਂ ਹਨ, ਤੇ ਤੂੰ ਵੀ ਪਣਹਾਰੀ ਬਣ ਜਾ, ਸ਼ਬਦ ਦੇ ਨਾਲ ਇਸ ਅੰਮ੍ਰਿਤ ਨੂੰ ਪ੍ਰਾਪਤ ਕਰ। ਪਰ ਕਰਨਾ ਕਿੱਦਾਂ? ਦੁਬਿਧਾ ਛੱਡ ਕੇ। ਹੁਣ ਦੁਬਿਧਾ ਹੁੰਦੀ ਨਾ, ਇੱਕ ਨੂੰ ਛੱਡ ਦਿੰਦਾ ਮਨੁੱਖ ਦੁਬਿਧਾ ਦੇ ਵਿੱਚ ਹੈ ਵੀ ਇਹ ਕੰਮ ਕਰ ਲਈਏ, ਉੱਥੇ ਚਲੇ ਜਾਈਏ, ਫਲਾਨੀ ਜਗ੍ਹਾ ਚਲੇ ਜਾਈਏ। ਪਰ ਕਹਿੰਦੇ ਜਦੋਂ ਦੁਬਿਧਾ ਨੂੰ ਮਾਰੇਗਾ, ਸਤਿਗੁਰੂ ਕਹਿੰਦੇ ਭਾਈ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਅਜਾਈ। ਦੁਬਿਧਾ ਦੇ ਵਿੱਚ ਨਾ ਪਓ, ਆਓ ਸਤਿਗੁਰੂ ਦੇ ਕੋਲ ਆਓ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹ ਦੁਬਿਧਾ ਗੁਰੂ ਦੂਰ ਕਰ ਦੇਗਾ। ਸਤਿਗੁਰੂ ਕਹਿੰਦੇ ਗੁਰ ਪ੍ਰਸਾਦੀ ਸਹਿਜ ਕੋ ਪਾਏ, ਕੋਈ ਆਤਮਿਕ ਡੋਲਤਾ ਪ੍ਰਾਪਤ ਕਰਦਾ। ਦੁਬਿਧਾ ਮਾਰੇ ਇਕਸ ਸਿਉ ਲਿਵ ਲਾਏ, ਨਦਰ ਕਰੇ ਤਾਂ ਹਰ ਗੁਣ ਗਾਵੇ। ਜਦੋਂ ਉਹਦੀ ਨਦਰ ਹੁੰਦੀ ਹੈ ਤੇ ਮਨੁੱਖ ਉਹਦੇ ਗੁਣ ਗਾਉਂਦਾ ਹੈ। ਨਦਰੀ ਸੱਚ ਸਮਾਵਣਿਆ, ਤੇ ਉਹਦੀ ਕਿਰਪਾ ਦੇ ਨਾਲ ਹੀ, ਉਹਦੀ ਨਦਰ ਦੇ ਨਾਲ ਹੀ ਸੱਚ ਦੇ ਵਿੱਚ ਲੀਨ ਹੋ ਜਾਂਦਾ ਹੈ। ਸਭਨਾ ਉੱਪਰ ਨਦਰ ਪ੍ਰਭ ਤੇਰੀ। ਇਸ ਸ਼ਬਦ ਦੇ ਵਿੱਚ ਨਦਰ ਸ਼ਬਦ ਬਹੁਤ ਆਇਆ। ਸਭ ਕਹਿੰਦੇ ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਥੋੜੀ ਮਤਲਬ ਘੱਟ, ਘਨੇਰੀ ਬਹੁਤ ਜ਼ਿਆਦਾ। ਪਰ ਇਹ ਪੰਕਤੀ ਪੜ੍ਹਦਿਆਂ ਮਨ ਵਿੱਚ ਸਵਾਲ ਪੈਦਾ ਹੋ ਸਕਦਾ ਵੀ ਰੱਬ ਤਾਂ ਵਿਤਕਰਾ ਨਹੀਂ ਕਰਦਾ ਨਾ, ਪਰਮਾਤਮਾ ਤਾਂ ਨਿਰਵੈਰ ਹੈ, ਉਹਦੀ ਨਜ਼ਰ ਤਾਂ ਸਾਰਿਆਂ ਦੇ ਉੱਪਰ। ਬਾਣੀ ਕਹਿੰਦੀ ਹੈ ਸਤਿਗੁਰੂ ਸਦਾ ਦਿਆਲ ਹੈ ਭਾਈ। ਫਿਰ ਸਤਿਗੁਰੂ ਕਹਿੰਦੇ ਕਿਸੇ ਥੋੜੀ ਕਿਸੇ ਹੈ ਘਨੇਰੀ, ਵੀ ਨਜ਼ਰ ਤਾਂ ਸਾਰਿਆਂ ਦੇ ਉੱਪਰ ਹੈ, ਵੀ ਕਿਸੇ ਤੇ ਥੋੜੀ ਆ ਕਿਸੇ ਤੇ ਜ਼ਿਆਦੀ ਆ। ਗੁਰੂ ਸਾਹਿਬ ਜੀ ਨੇ ਨਾਲ ਇਹ ਵੀ ਦੱਸਿਆ, ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇਹ ਤਾਂ ਅਸੀਂ ਸਵਾਲ ਖੜਾ ਕਰ ਲਿਆ ਵੀ ਵਿਤਕਰਾ ਹੈ, ਪਰਮਾਤਮਾ ਤੋਂ ਨਿਰਵੈਰ ਹੈ।
ਵੀ ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਰੱਬ ਤਾਂ ਨਿਰਵੈਰ ਵਿਤਕਰਾ ਵੈਸੇ ਕਰਦਾ ਨਹੀਂ ਹੈ, ਪਰ ਨਾਲ ਇਹ ਵੀ ਹੈ ਵੀ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਚੰਗੇ ਮੰਦੇ ਦਾ ਗਿਆਨ ਵੀ ਦਿੱਤਾ ਹੈ ਵੀ ਆਹ ਤੂੰ ਕਰੇਗਾ ਤੇਰੇ ਵਾਸਤੇ ਚੰਗਾ ਤੇ ਆਹ ਕਰੇਗਾ ਤੇਰੇ ਵਾਸਤੇ ਮਾੜਾ ਹੈ, ਮੰਦਾ ਹੈ। ਜਿਸ ਤਰ੍ਹਾਂ ਆਪਾਂ ਪੜ੍ਹਦੇ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਨਾਲ ਸੁਚੇਤ ਵੀ ਕਰ ਰਹੇ ਹੋ ਨਾ ਸਤ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਏ, ਜਿਉ ਸਾਹਿਬ ਨਾਲ ਨਹਾਰੀਏ ਤੇ ਵੇਹਾ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਗੁਰੂ ਤਾਂ ਇਹ ਸਮਝਾ ਰਿਹਾ, ਨਦਰ ਤਾਂ ਉਹਦੀ ਹੈ ਪਰ ਸਾਨੂੰ ਲੈਣੀ ਨਹੀਂ ਆਉਂਦੀ। ਨਦਰ ਸਾਰਿਆਂ ਦੇ ਉੱਪਰ ਹੈ, ਨਦਰ ਉਹਨਾਂ ਦੇ ਵੀ ਜਿਹੜੇ ਘਰ ਬੈਠੇ ਆ, ਫਿਰ ਉਹ ਕਿਹੜੇ ਆ ਜਿਨ੍ਹਾਂ ਦੇ ਉੱਪਰ ਥੋੜੀ ਨਜ਼ਰ ਹੈ, ਘਨੇਰੀ ਨਜ਼ਰ ਜਿਹੜੇ ਸਤਿਗੁਰ ਦੇ ਚਰਨਾਂ ਵਿੱਚ ਬੈਠੇ ਆਪ ਜੀ ਸੰਗਤ ਕਰ ਰਹੇ ਹੋ। ਸਭ ਕਹਿੰਦੇ ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਕਿਸੇ ਕਿਸੇ ਕੋਲ ਥੋੜੀ ਹੈ, ਕਿਸੇ ਘੱਟ ਹੈ। ਹੁਣ ਸਤਿਗੁਰ ਦੀ ਨਜ਼ਰ ਹੈ ਕਿੱਦਾਂ ਦੀ? ਇੱਕ ਹੋਰ ਆਸਾ ਕੀ ਵਾਰ ਦੀ ਪੌੜੀ ਆ, ਕਹਿੰਦੇ ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਹੁਣ ਕੀ ਹੁੰਦਾ, ਕਈ ਗੱਲ ਗੱਲ ਸਾਡੇ ਚਿੱਤ ਵਿੱਚ ਆ, ਸਾਡੀ ਨਜ਼ਰ ਵਿੱਚ ਨਹੀਂ ਹੈ, ਜਾਂ ਕੋਈ ਸਾਨੂੰ ਸਾਡੀ ਨਜ਼ਰ ਵਿੱਚ ਹੈ, ਸਾਡੇ ਚਿੱਤ ਵਿੱਚ ਨਹੀਂ। ਆਪਾਂ ਕਿੰਨੀ ਦੁਨੀਆ ਦੇਖਦੇ ਹਾਂ, ਸਾਰੀ ਦਿਹਾੜੀ ਕਿੰਨਾ ਕੁਛ ਦੇਖਦੇ ਹਾਂ, ਪਰ ਸਾਡੇ ਚਿੱਤ ਵਿੱਚ ਨਹੀਂ। ਜੇ ਸਾਡੇ ਚਿੱਤ ਵਿੱਚ ਹੈ, ਸਾਡੀ ਨਜ਼ਰ ਵਿੱਚ ਨਹੀਂ ਹੈ। ਤੇ ਪ੍ਰਮਾਤਮਾ ਕੋਲ ਸਭ ਕੁਝ ਹੈ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏ, ਉਹ ਦੇਖ ਵੀ ਰਿਹਾ ਤੇ ਉਹਦੇ ਚਿੱਤ ਵਿੱਚ ਵੀ ਹੈ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਧੰਦੇ ਲਾਏਂਦਾ। ਨਾਲ ਇਹ ਵੀ ਆਖਿਆ ਨਦਰ ਉਪੱਠੀ ਜੇ ਕਰੇ, ਗੱਲ ਤਾਂ ਨਦਰ ਦੀ ਹੋ ਰਹੀ ਹੈ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏ। ਤੇ ਨਦਰ ਤਾਂ ਉਹਦੀ ਸਾਰਿਆਂ ਦੇ ਉੱਪਰ ਹੈ। ਗੁਰੂ ਸਾਹਿਬ ਕਹਿੰਦੇ ਸਭ ਨਦਰੀ ਅੰਦਰ ਰੱਖਦਾ, ਜੇਤੀ ਸਿਸ਼ਟ ਸਭ ਕੀਤੀ। ਜਿੰਨੀ ਸ੍ਰਿਸ਼ਟੀ ਬਣਾਈ ਆ ਪ੍ਰਮਾਤਮਾ, ਵਿਤਕਰਾ ਨਹੀਂ ਕਰ ਰਿਹਾ, ਉਹਨੇ ਸਾਨੂੰ ਪਰਖ ਦਿੱਤੀ ਹੈ। ਜਿਹੜੀਆਂ ਨਜ਼ਰ ਨਾਲ ਆਪਾਂ ਦੇਖ ਰਹੇ ਹਾਂ ਨਾ ਸੰਸਾਰ, ਉਹਨਾਂ ਨਜ਼ਰਾਂ ਨਾਲ ਨਹੀਂ ਦੇਖਦਾ। ਇੱਕ ਮੈਂ ਪੜ੍ਹ ਰਿਹਾ ਸੀ, ਗਿਆਨੀ ਜਸਵੰਤ ਸਿੰਘ ਜੀ ਨੇਕੀ ਨੇ ਕਿਤਾਬ ਲਿਖੀ ਹੈ, ਉਹਦੇ ਵਿੱਚ ਇੱਕ ਕਥਾਵਾਚਕ ਦਾ ਨਾਮ ਲਿਖਿਆ ਬਾਬਾ ਮੋਤੀ ਰਾਮ ਜੀ, ਸਹਿਜਧਾਰੀ ਸਾਹਿਬ।
ਤੇ ਉਹ ਕਥਾ ਕਰਦੇ ਸਨ, ਸ਼ਬਦ ਦੀ ਕਥਾ ਕਰਨੀ। ਪਰ ਇਹ ਹੈ ਕਿ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਸੀ, ਜਿਹਨੂੰ ਆਪਾਂ ਸੂਰਮਾ ਕਹਿੰਦੇ, ਨੇਤਰਹੀਣ ਕਹਿੰਦੇ। ਪਰ ਕਹਿੰਦੇ ਕਥਾ ਬੇ ਕਮਾਲ ਕਰਦੇ ਸਨ, ਬੇਮਿਸਾਲ ਕਰਦੇ ਸਨ। ਇੱਕ ਦਿਨ ਸ਼ਬਦ ਆ ਗਿਆ ਆਨੰਦ ਸਾਹਿਬ ਦੇ ਵਿੱਚੋਂ, ਜਿਸ ਉਹ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਤੇ ਉਹਦੀ ਉਹਨਾਂ ਨੇ ਵਿਆਖਿਆ ਕਰਨੀ ਸੀ। ਉਹ ਸ਼ਬਦ ਗੁਰੂ ਅਮਰਦਾਸ ਜੀ ਦਾ ਹੀ ਹੈ। ਤੇ ਸ਼ਬਦ ਪੜ੍ਹਿਆ, ਇਹ ਨੇਤਰੋ ਮੇਰੇ ਹਰ ਤੁਮੈ ਜੋ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ, ਇਹ ਬੇਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ, ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ, ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇੱਕ ਦ੍ਰਿਸ਼ਟੀ ਹੋ ਗਈ, ਜੋ ਦ੍ਰਿਸ਼ਟੀ ਮਤਲਬ ਆਪਾਂ ਦੇਖ ਰਹੇ ਹਾਂ। ਇੱਕ ਹੈ ਦਿਵ ਦ੍ਰਿਸ਼ਟੀ ਜੋ ਸਾਨੂੰ ਨਹੀਂ ਦਿਖ ਰਿਹਾ। ਕਹਿੰਦੇ ਹਨ ਉਹਨਾਂ ਨੇ ਕਥਾ ਸ਼ੁਰੂ ਕੀਤੀ, ਉਹਨਾਂ ਨੇ ਆਖਿਆ ਵੀ ਕਮਾਲ ਹੈ ਗੁਰੂ ਪਾਤਸ਼ਾਹ ਮਹਾਰਾਜ, ਨੇਤਰਾਂ ਦੀ ਕਥਾ ਕਰਾਉਣ ਲੱਗਾ ਤੇ ਨੇਤਰ ਮੇਰੇ ਨਹੀਂ ਹਨ ਤੇ ਮੈਂ ਨੇਤਰਾਂ ਵਾਲਿਆਂ ਨੂੰ ਕਥਾ ਸੁਣਾ ਰਿਹਾ ਹਾਂ। ਗੱਲ ਨੇਤਰਾਂ ਦੀ ਕਰਨੀ ਹੈ, ਮੇਰੇ ਕੋਲ ਨੇਤਰ ਨਹੀਂ ਹਨ ਜਿਨ੍ਹਾਂ ਦਾ ਸੰਸਾਰ ਦੇਖੀਦਾ ਹੈ, ਤੇ ਉਹਨਾਂ ਨੂੰ ਕਥਾ ਸੁਣਾ ਰਿਹਾ ਜਿਨ੍ਹਾਂ ਦੇ ਨੇਤਰ ਹਨ। ਤੇ ਪਰ ਉਹਨਾਂ ਨੇ ਫਿਰ ਉਸ ਦਾ ਜੋ ਕਥਾ ਕਰਦਿਆਂ ਜੋ ਸਮਝ ਦਿੱਤੀ ਵੀ ਇਹ ਜਿਹੜੀ ਨੇਤਰਾਂ ਦੀ ਗੱਲ ਹੈ ਨਾ, ਇਹ ਚੰਗੀ ਗੱਲ ਹੈ ਕਿ ਵਾਹਿਗੁਰੂ ਕਿਰਪਾ ਕਰੇ ਕਿਸੇ ਦੇ ਅੱਖਾਂ ਦੀ ਰੋਸ਼ਨੀ ਨਾ ਜਾਵੇ। ਇਹ ਤਾਂ ਹੁਣ ਉਹਦਾ ਹੁਕਮ ਹੈ ਨਾ, ਉਹਦੇ ਭਾਣਾ ਹੈ। ਸਤਿਗੁਰ ਨੇ ਤਾਂ ਇਹ ਵੀ ਆਖਿਆ, ਕਹਿੰਦੇ ਉਹਨਾਂ ਨੂੰ ਅੰਨੇ ਨਾ ਕਿਹਾ ਕਰੋ ਜਿਨ੍ਹਾਂ ਦੀ ਰੋਸ਼ਨੀ ਨਹੀਂ ਹੈ। ਕਹਿੰਦੇ ਅੰਧੇ ਨਾ ਆਖੀਏ ਜਿਨ ਮੁਖ ਲੋਇਣ ਨਾਏ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ ਉਹਨਾਂ ਨੂੰ ਅੰਨੇ ਨਾ ਕਿਹਾ ਕਰੋ। ਅੰਧੇ ਨਾ ਆਖੀਏ ਜਿਨ ਮੁਖ ਲੋਇਣ ਨਾਹੇ, ਅੰਧੇ ਸਹੀ ਨਾਨਕਾ ਖਸਮੋ ਕੁੱਥੇ ਜਾਏ। ਅੰਨੇ ਤਾਂ ਉਹ ਹਨ ਜਿਹੜੇ ਗੁਰੂ ਦਾ ਹੁਕਮ ਨਹੀਂ ਮੰਨਦੇ, ਜਿਹੜੇ ਸਭ ਕੁਝ ਦੇਖਦੇ ਆ ਉਹਨਾਂ ਨੂੰ ਫਿਰ ਵੀ ਨਹੀਂ ਦਿਖਦਾ। ਤੇ ਤਾਂ ਅਰਦਾਸ ਕਰਿਆ ਕਰੋ, ਸਤਿਗੁਰੂ ਜੀ ਅਸੀਂ ਅੰਦਰੋਂ ਅੰਨੇ ਹਾਂ, ਹਮ ਅੰਧਲੇ ਅੰਧ ਬਿਖੇ ਬਿਖ ਰਾਤੇ, ਕਿਉ ਚਾਲੇ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਣ ਪਾਲੇ। ਉਹਨਾਂ ਨੇ ਆਖਿਆ ਮੈਂ ਨੇਤਰਾਂ ਨਾਲ ਨਹੀਂ ਦੇਖ ਸਕਦਾ ਸੰਸਾਰ ਨੂੰ, ਪਰ ਜਿਹੜੀਆਂ ਅੱਖਾਂ ਮੈਨੂੰ ਦਿੱਤੀਆਂ ਉਹਨਾਂ ਨਾਲ ਰੱਬ ਦਿਖੇਗਾ। ਤੇ ਉਹ ਅੱਖਾਂ ਹੀ ਅਲੱਗ ਹਨ, ਉਹ ਅੱਖਾਂ ਇਹ ਅੱਖਾਂ ਨਾਲ ਰੱਬ ਨਹੀਂ ਦੇਖਣਾ, ਉਹ ਤਾਂ ਅੱਖਾਂ ਅੰਦਰ ਹਨ। ਤੇ ਗੁਰੂ ਸਾਹਿਬ ਕਹਿੰਦੇ ਬਾਣੀ ਦੇ ਵਿੱਚ ਨਾਨਕ ਸੇ ਅੱਖੜੀਆਂ ਬਿਆਨ, ਉਹ ਅੱਖਾਂ ਅੱਖਾਂ ਅਲੱਗ ਹਨ। ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਸੰਦੋ ਮਾਂ ਪੀਰੀ, ਜਿਨ੍ਹਾਂ ਨੇ ਉਸ ਦੇ ਦਰਸ਼ਨ ਕੀਤੇ ਆ, ਨੇਤਰ ਨਹੀਂ ਆ। ਅੱਜ ਦੇਖੋ ਨਾ, ਅਸੀਂ ਅੱਖਾਂ ਹੁੰਦਿਆਂ ਕਿੰਨੀਆਂ ਗਲਤੀਆਂ ਕਰਦੇ ਹਾਂ, ਪਾਠ ਕਰਦੇ।
ਭਾਈ ਸਾਹਿਬ ਭਾਈ ਗੋਪਾਲ ਸਿੰਘ ਜੀ ਹੋਏ ਆ ਸੱਚਖੰਡ ਦੇ ਕੀਰਤਨੀ। ਭਾਈ ਸਾਹਿਬ ਭਾਈ ਪਿਛਲੇ ਸਮੇਂ ਵਿੱਚ ਹੀ ਹੋਏ ਆ, ਭਾਈ ਬੰਤਾ ਸਿੰਘ ਜੀ ਹੋਏ ਆ ਦਰਬਾਰ ਸਾਹਿਬ, ਥੋੜੇ ਸਾਲ ਪਹਿਲਾਂ ਰਿਟਾਇਰ ਹੋਏ ਆ। ਭਾਈ ਗੁਰਮੇਜ ਸਿੰਘ ਜੀ ਹਨ, ਅੱਜ ਵੀ ਹੈ ਸੰਸਾਰ ਦੇ ਵਿੱਚ, ਉਹ ਵੀ ਸਾਬਕਾ ਗ੍ਰੰਥੀ ਆ, ਰਾਗੀ ਰਹੇ ਗੁਰੂ ਸ੍ਰੀ ਦਰਬਾਰ ਸਾਹਿਬ। ਤੇ ਕਿੱਡੀ ਵੱਡੀ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ, ਅਸੀਂ ਅੱਖਾਂ ਹੁੰਦਿਆਂ ਵੀ ਲਿਖ ਨਹੀਂ ਸਕਦੇ। ਉਹਨਾਂ ਨੇ ਨੇਤਰਹੀਣ ਬੰਦਿਆਂ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕਰ ਦਿੱਤਾ। ਉਹਨਾਂ ਨੇ ਪਾਠ ਬਣਾ ਦਿੱਤੇ, ਅਲੱਗ-ਅਲੱਗ ਭਾਗ ਬਣਾ ਦਿੱਤੇ, ਤੇ ਉਹ ਪੁਆਇੰਟ ਹੁੰਦੇ ਉਹਨਾਂ ਦੇ, ਉਂਗਲੀਆਂ ਦੇ ਨਾਲ ਉਹ ਦੇਖ ਕੇ ਪੜ੍ਹਦੇ ਆ। ਉਹਨੂੰ ਤਿਆਰ ਕੀਤਾ ਭਾਈ ਗੁਰਮੇਜ ਸਿੰਘ ਜੀ ਨੇ। ਅੱਜ ਭਾਈ ਲਖਵਿੰਦਰ ਸਿੰਘ ਜੀ ਦਰਬਾਰ ਸਾਹਿਬ, ਉਹ ਮਸਾ ਮਜਾਲ ਹੈ ਕਿ ਇੱਕ ਵੀ ਇੱਕ ਲਗਾ ਮਾਤਰ ਇੱਧਰ ਉੱਧਰ ਹੋ ਜਾਏ। ਤੇ ਕਿੰਨੀ ਪ੍ਰਮਾਤਮਾ ਦੀ ਕਿਰਪਾ। ਇਹ ਨੇਤਰ ਨਹੀਂ ਹੈ, ਨਜ਼ਰ ਉਹਦੀ ਸਾਰਿਆਂ ਦੇ ਉੱਪਰ ਹੈ, ਤੇ ਕਿਸੇ ਤੇ ਥੋੜੀ ਹੈ, ਕਿਸੇ ਤੇ ਜ਼ਿਆਦੀ ਹੈ। ਫਿਰ ਮੈਂ ਬੇਨਤੀ ਕਰਦਾ, ਥੋੜੀ ਵਾਲਾ ਕੌਣ ਹੈ? ਜਿਹੜੇ ਘਰ ਬੈਠੇ ਆ, ਰੱਬ ਆਜ਼ਾਦ ਨਹੀਂ ਹੈ, ਨਜ਼ਰ ਸਾਰਿਆਂ ਤੇ ਹੈ। ਤੇ ਉਹ ਹਨ ਜਿਹੜੇ ਬਾਣੀ ਪੜ੍ਹ ਰਹੇ ਆ, ਸੇਵਾ ਕਰ ਰਹੇ ਆ, ਸੰਗਤ ਕਰ ਰਹੇ ਆ, ਉਹਨਾਂ ਦੇ ਉੱਪਰ ਘਨੇਰੀ ਨਜ਼ਰ ਪਰਮੇਸ਼ਰ ਦੀ ਹੈ। ਸਰਵਣ ਕਰੀਏ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਕਨੇਰੀ। ਪਰ ਸਭ ਕਹਿੰਦੇ ਤੁਝ ਤੇ ਬਾਹਰ ਕਿਛ ਨਾ ਹੋਵੇ, ਆ ਤੇ ਤੋਂ ਬਾਹਰ ਕੁਛ ਵੀ ਨਹੀਂ ਹੋ ਸਕਦਾ। ਗੁਰਮੁਖ ਸੋਝੀ ਪਾਵਣਿਆ, ਗੁਰੂ ਦੇ ਸਨਮੁਖ ਆ ਕੇ ਸੋਝੀ ਮਿਲਦੀ। ਗੁਰਮੁਖ ਤਤ ਹੈ ਵਿਚਾਰਾ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਨਾ ਉਹ ਤਤ ਨੂੰ ਵਿਚਾਰਦਾ। ਅੰਮ੍ਰਿਤ ਭਰੇ ਤੇਰੇ ਭੰਡਾਰਾ, ਉਹਨੂੰ ਇਹ ਸਮਝ ਆ ਜਾਂਦੀ ਕਿ ਸਤਿਗੁਰੂ ਦੇ ਕੋਲ ਤਾਂ ਅੰਮ੍ਰਿਤ ਦੇ ਭੰਡਾਰ ਭਰੇ ਪਏ। ਬਿਨ ਸਤਿਗੁਰ ਸੇਵੇ ਕੋਈ ਨਾ ਪਾਵੇ, ਪਰ ਉਹਦੀ ਆਰਾਧਨਾ ਤੋਂ ਬਿਨਾਂ, ਉਹਦੀ ਸੇਵਾ ਤੋਂ ਬਿਨਾਂ ਕੋਈ ਵੀ ਨਹੀਂ ਪ੍ਰਾਪਤ ਕਰ ਸਕਦਾ। ਬਿਨ ਸਤਿਗੁਰ ਸੇਵੇ ਕੋਈ ਨਾ ਪਾਵੇ, ਗੁਰ ਕਿਰਪਾ ਤੇ ਪਾਵਣਿਆ। ਸਤਿਗੁਰ ਸੇਵੈ ਸੋ ਜਨ ਸੋਹੈ, ਜਿਹੜੇ ਸਤਿਗੁਰੂ ਦੀ ਆਰਾਧਨਾ ਕਰਦੇ ਆ, ਉਹਦੀ ਸੇਵਾ ਕਰਦੇ ਆ, ਸੋਹਣੇ ਲੱਗਦੇ, ਸੋਹੰਦੇ ਹਨ। ਅੰਮ੍ਰਿਤ ਨਾਮ ਅੰਤਰ ਮਨ ਮੋਹੈ, ਉਹ ਅੰਮ੍ਰਿਤ ਨਾਮ ਨੂੰ ਆਪਣੇ ਮਨ ਦੇ ਵਿੱਚ ਧਾਰਨ ਕਰਦੇ, ਉਹਨਾਂ ਦੇ ਮਨ ਨੂੰ ਅੰਮ੍ਰਿਤ ਨਾਮ ਬੜਾ ਚੰਗਾ ਲੱਗਦਾ ਹੈ। ਅੰਮ੍ਰਿਤ ਮਨ ਤਨ ਬਾਣੀ ਰਤਾ, ਉਹਨਾਂ ਦੇ ਜੀਵਨ ਦੇ ਵਿੱਚ, ਮਨ ਦੇ ਵਿੱਚ, ਉਹਨਾਂ ਦੇ ਸਰੀਰ ਦੇ ਵਿੱਚ ਬਾਣੀ ਰੂਪ ਦੇ ਵਿੱਚ ਅੰਮ੍ਰਿਤ ਪ੍ਰਗਟ ਹੋ ਗਿਆ। ਰਤਾ ਅੰਮ੍ਰਿਤ ਸਹਿਜ ਸੁਣਾਵਣਿਆ, ਫਿਰ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਉਹ ਅੰਮ੍ਰਿਤ ਨੂੰ ਵੰਡਦੇ ਹਨ, ਸੁਣਾਉਂਦੇ ਹਨ। ਮਨ ਮੁਖ ਭੂਲਾ ਦੂਜੈ ਭਾਏ ਖਵਾਏ, ਜਿਹੜਾ ਮਨ ਦੇ ਵਿੱਚ ਪਿੱਛੇ ਤੁਰਦਾ ਹੈ, ਸਤਿਗੁਰੂ ਕਹਿੰਦੇ ਭੁੱਲਿਆ ਹੋਇਆ ਹੈ। ਕਿਉਂ ਭੁੱਲਿਆ? ਦੂਜਾ ਭਾਏ ਖਵਾਏ, ਦੂਜੇ ਪਿਆਰ ਦੇ ਵਿੱਚ ਖੁੰਝ ਗਿਆ ਹੈ। ਉਹ ਕਰਦਾ ਕੀ ਹੈ? ਨਾਮ ਨਾ ਲੇਵੈ ਮਰੈ ਬਿਖ ਖਾਏ। ਤੇ ਉਹ ਜੀਵਨ ਦੇ ਵਿੱਚ ਜ਼ਹਿਰ ਇਕੱਠੀ ਕਰਦਾ ਹੈ। ਜਿਹੜਾ ਪ੍ਰਮਾਤਮਾ ਦੀ ਭਗਤੀ ਤੋਂ ਬਿਨਾਂ ਜੀਵਨ ਹੈ ਨਾ, ਉਹ ਕਿੱਦਾਂ ਦਾ ਜੀਵਨ? ਸੱਪ ਹੁੰਦਾ ਨਾ ਸੱਪ, ਉਮਰ ਲੰਬੀ ਹੁੰਦੀ ਹੈ, ਪਰ ਇਕੱਠਾ ਕੀ ਕੀਤਾ? ਜ਼ਹਿਰ ਇਕੱਠੀ ਕਰਦਾ ਨਾ, ਬਿੱਖ ਇਕੱਠੀ ਕਰਦਾ। ਸਤਿਗੁਰ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੋਹਾਰੀ। ਅੰਮ੍ਰਿਤ ਮਨ ਤਨ ਬਾਣੀ ਰਤਾ, ਅੰਮ੍ਰਿਤ ਸਹਿਜ ਸੁਨਾਵਣਿਆ। ਮਨਮੁਖ ਭੂਲਾ ਦੂਜੈ ਭਾਏ ਖਵਾਏ, ਨਾਮ ਨਾ ਲੇਵੈ ਮਰੈ ਬਿਖ ਖਾਏ। ਅਣ ਦਿਨ ਸਦਾ ਬਿਸਟਾ ਮੈਂ ਵਾਸ, ਉਹਦਾ ਗੰਦਗੀ ਦੇ ਵਿੱਚ ਹੀ ਵਾਸ ਹੁੰਦਾ। ਬਿਨ ਸੇਵਾ ਜਨਮ ਗਵਾਵਣਿਆ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਉਹ ਆਪਣਾ ਸਾਰਾ ਜਨਮ ਗਵਾ ਲੈਂਦਾ, ਕਿਉਂਕਿ ਉਹਦੀ ਨਜ਼ਰ ਨਹੀਂ ਨਾ, ਉਹਦੀ ਨਜ਼ਰ ਹੁੰਦੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਬਹੁਤ ਕੁਝ ਹੈ ਤੇਰੇ ਕੋਲ, ਪਰ ਜੇ ਉਹਦੀ ਨਜ਼ਰ ਪ੍ਰਾਪਤ ਨਹੀਂ ਕੀਤੀ ਨਾ, ਜੇ ਉਹਦੀ ਨਜ਼ਰ ਹੈ ਨਾ ਤਾਂ ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਤੇਰੇ ਕੋਲ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਰੋਜ਼ ਤੁਸੀਂ ਪੜ੍ਹਦੇ ਹੋ, ਸਾਹਿਬ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੈ ਸਭ ਕੋਈ, ਚੰਗਾ ਨਾਉ ਰਖਾਈ ਕੇ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇਗੀ। ਉਹ ਤਾਂ ਗੰਦਗੀ ਦਾ ਕੀੜਾ ਹੈ, ਗੰਦਗੀ ਹੈ ਨਾ, ਉਹ ਅੱਖਾਂ ਨਾਲ ਵੀ ਗੰਦਗੀ ਦੇਖੇਗਾ, ਕੰਨਾਂ ਨਾਲ ਵੀ ਗੰਦਗੀ ਸੁਣੇਗਾ, ਮੂੰਹ ਨਾਲ ਵੀ ਗੰਦ ਬੋਲੇਗਾ, ਬਿਸਟਾ ਦੇ ਵਿੱਚ ਹੈ। ਅਣ ਦਿਨ ਸਦਾ ਬਿਸਟਾ ਮੈਂ ਵਾਸਾ, ਬਿਨ ਸੇਵਾ ਜਨਮ ਗਵਾਵਣਿਆ। ਅੰਮ੍ਰਿਤ ਪੀਵੈ ਜਿਸ ਨੂੰ ਆਪ ਪਿਆਏ, ਗੁਰ ਪ੍ਰਸਾਦੀ ਸਹਿਜ ਲਿਵ ਲਾਏ। ਉਹ ਗੁਰੂ ਦੀ ਕਿਰਪਾ ਦੇ ਨਾਲ ਆਤਮਿਕ ਅਡੋਲਤਾ ਦੇ ਵਿੱਚ ਸੁਰਤ ਜੋੜਦਾ। ਪੂਰਨ ਪੂਰਿਆ ਸਭ ਆਪੇ, ਗੁਰਮਤਿ ਨਦਰੀ ਆਵਣਿਆ। ਉਹ ਸਭ ਜਗ੍ਹਾ ਪੂਰ ਹੈ, ਪੂਰਨ ਪੂਰ ਰਿਹਾ ਸਭ ਆਪੇ, ਸਭ ਜਗ੍ਹਾ ਪਰਮੇਸ਼ਰ ਹੈ। ਕਿੱਦਾਂ ਦਿਖਦਾ? ਗੁਰਮਤਿ, ਗੁਰੂ ਦੀ ਮੱਤ ਲਿਆ, ਨਦਰੀ ਆਵਣਿਆ। ਆਪੇ ਆਪ ਨਿਰੰਜਣ ਸੋਈ, ਆਪ ਹੀ ਹੈ ਸਭ ਕੁਝ ਕਰਨ ਵਾਲਾ। ਜਿਨ ਸਿਰਜੀ ਤਿਨ ਆਪੇ ਗੋਈ, ਜਿਹਨੇ ਸ੍ਰਿਸ਼ਟੀ ਬਣਾਈ ਹੈ ਉਹਨੇ ਨਾਸ਼ ਵੀ ਉਹਨੇ ਕਰਦਾ ਹੈ। ਕਿੰਨੀ ਵਾਰੀ ਬਣਾਈ ਹੈ, ਕਿੰਨੀ ਵਾਰੀ ਖਤਮ ਕਰ, ਉਹਦੇ ਹੱਥ ਵਿੱਚ। ਜਿਨ ਸਿਰਜੀ ਤਿਨ ਆਪੇ ਗੋਈ, ਨਾਨਕ ਨਾਮ ਸਮਾਲ ਸਦਾ ਤੂੰ। ਕਹਿੰਦੇ ਤੂੰ ਹਮੇਸ਼ਾ ਪਰਮੇਸ਼ਰ ਦੇ ਨਾਮ ਨੂੰ ਯਾਦ ਕਰ, ਸਹਜੇ ਸੱਚ ਸਮਾਵਣਿਆ, ਫਿਰ ਆਤਮਿਕ ਅਡੋਲਤਾ ਦੇ ਵਿੱਚ ਤੂੰ ਲੀਨ ਹੋ ਜਾਏਗਾ। ਤੇ ਕਰਨਾ ਕੀ? ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਲੀਨਤਾ ਪ੍ਰਾਪਤ ਕੀਤੀ ਹੈ, ਉਹਨਾਂ ਨੇ ਅੰਮ੍ਰਿਤ ਨਾਮ ਦੇ ਨਾਲ ਸਾਂਝ ਪਾਈ ਹੈ, ਤੇ ਜਿਨ੍ਹਾਂ ਨੇ ਸਾਂਝ ਪਾਈ ਹੈ, ਕਹਿੰਦੇ ਹਉ ਵਾਰੀ ਜਿਉ ਵਾਰੀ ਗੁਰਮੁਖ ਅੰਮ੍ਰਿਤ ਪੀ ਆਵਣਿਆ, ਰਸਨਾ ਰਸ ਚਾਖ ਸਦਾ ਰਹੇ ਰੰਗ ਰਾਤੀ, ਸਹਿਜੇ ਹਰ ਗੁਣ ਗਾਵਣਿਆ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।